ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਦੁਨੀਆ ਵਿੱਚ ਕੋਈ ਤੁਹਾਡੇ ਹੱਥ ਵਿੱਚੋਂ ਖੋਹ ਕੇ ਲਿਜਾ ਸਕਦਾ ਹੈ, ਪਰ ਤੁਹਾਡੇ ਨਸੀਬ ਵਿੱਚੋਂ ਲਿਖਿਆ ਹੋਇਆ ਨਹੀਂ ਖੋਹ ਸਕਦਾ। ਇੱਕ ਛੋਟੀ ਜਿਹੀ ਕਹਾਣੀ ਪੁਰਾਣੇ ਜ਼ਮਾਨੇ ਦੀ। ਇੱਕ ਰਾਜਾ ਦੇ ਦਰਬਾਰ ਵਿੱਚ ਇੱਕ ਰਾਜਗੁਰੂ ਸੀ ਅਤੇ ਉਹ ਰਾਜਗੁਰੂ ਬਹੁਤ ਘੱਟ ਸਮੇਂ ਲਈ ਉੱਥੇ ਆਉਂਦੇ ਸਨ, ਕਿਉਂਕਿ ਉਹਨਾਂ ਦਾ ਇੱਕ ਸਕੂਲ ਸੀ ਨਦੀ ਦੇ ਕਿਨਾਰੇ 'ਤੇ ਇੱਕ ਪਿੰਡ ਵਿੱਚ। ਉੱਥੋਂ ਦੇ ਬੱਚਿਆਂ ਨੂੰ ਉਹ ਪੜ੍ਹਾਉਂਦੇ ਸਨ, ਤਾਂ ਜ਼ਿਆਦਾ ਸਮਾਂ ਸਕੂਲ ਵਿੱਚ ਬਿਤਾਉਂਦੇ ਸਨ। ਇੱਕ ਦਿਨ ਗੁਰੂ ਜੀ ਆਏ ਹੋਏ ਸਨ ਅਤੇ ਉਹ ਰਾਜਾ ਬੜੀ ਚਿੰਤਾ ਵਿੱਚ ਸੀ। ਤਾਂ ਗੁਰੂ ਜੀ ਨੇ ਪੁੱਛਿਆ, ਕੀ ਗੱਲ ਹੈ? ਤਾਂ ਰਾਜੇ ਨੇ ਦੱਸਿਆ ਕਿ ਮੇਰੀ ਬੇਟੀ ਵਿਆਹ ਦੇ ਯੋਗ ਹੋ ਗਈ ਹੈ ਅਤੇ ਕੋਈ ਚੰਗਾ ਵਰ ਨਹੀਂ ਮਿਲ ਰਿਹਾ, ਕੀ ਕੀਤਾ ਜਾਵੇ? ਤਾਂ ਗੁਰੂ ਜੀ ਨੇ ਕਿਹਾ ਕਿ ਲਿਆਓ, ਮੈਂ ਕੁੰਡਲੀ ਦੇਖ ਲੈਂਦਾ ਹਾਂ। ਗੁਰੂ ਜੀ ਨੇ ਕੁੰਡਲੀ ਦੇਖਣੀ ਸ਼ੁਰੂ ਕੀਤੀ ਤੇ ਚੌਂਕ ਗਏ, ਦੁਬਿਧਾ ਵਿੱਚ ਪੈ ਗਏ। ਵਿਲੱਖਣ ਪ੍ਰਤਿਭਾ ਦੀ ਧਨੀ ਸੀ ਉਹ ਕੰਨਿਆ ਤੇ ਉਸ ਦਾ ਜੋ ਭਾਗ ਸੀ ਬਹੁਤ ਉਜਵਲ ਦਿਖ ਰਿਹਾ ਸੀ। ਗੁਰੂ ਜੀ ਨੇ ਉਸ ਕੁੰਡਲੀ ਵਿੱਚ ਦੇਖ ਲਿਆ ਸੀ ਕਿ ਇਸ ਦੀ ਸ਼ਾਦੀ ਜਿਸ ਨਾਲ ਵੀ ਹੋਵੇਗੀ, ਜੇਕਰ ਉਹ ਰਾਜਾ ਹੈ ਤਾਂ ਮਹਾਰਾਜਾ ਬਣ ਜਾਵੇਗਾ, ਮਹਾਰਾਜਾ ਹੈ ਤਾਂ ਸਮਰਾਟ ਬਣੇਗਾ, ਸਮਰਾਟ ਹੈ ਤਾਂ ਚੱਕਰਵਰਤੀ ਬਣੇਗਾ। ਜਿੱਥੇ ਵੀ ਜਾਵੇਗੀ ਉਸ ਕੁਲ ਨੂੰ ਅੱਗੇ ਲੈ ਕੇ ਜਾਵੇਗੀ, ਉਸ ਦਾ ਭਾਗ ਚਮਕ ਜਾਵੇਗਾ। ਤੇ ਜਿਵੇਂ ਹੀ ਇਹ ਸਭ ਉਹਨੇ ਦੇਖਿਆ ਤਾਂ ਉਹਦੇ ਦਿਮਾਗ ਵਿੱਚ ਬੁਰਾਈ ਆ ਗਈ। ਉਹਨੂੰ ਲੱਗਿਆ ਕਿ ਜੇ ਅਜਿਹਾ ਹੀ ਕੁਝ ਹੋਣਾ ਹੈ ਤਾਂ ਮੇਰੀ ਸ਼ਾਦੀ ਹੋ ਜਾਵੇ, ਮੈਂ ਹੀ ਸ਼ਾਦੀ ਕਰ ਲੈਂਦਾ ਹਾਂ, ਮੈਂ ਹੀ ਮਹਾਰਾਜਾ ਬਣ ਜਾਵਾਂ। ਤੇ ਗੁਰੂ ਜੀ ਨੇ ਚਾਲ ਚੱਲੀ। ਉਹਨਾਂ ਨੇ ਰਾਜੇ ਨੂੰ ਕਿਹਾ ਕਿ ਰਾਜਾ ਸਾਹਿਬ, ਤੁਹਾਡੀ ਬੱਚੀ ਜੋ ਹੈ ਵਿਲੱਖਣ ਪ੍ਰਤਿਭਾ ਵਾਲੀ ਹੈ, ਜਿਸ ਕੁਲ ਵਿੱਚ ਵੀ ਜਾਵੇਗੀ ਉਸ ਦਾ ਭਾਗ ਉਦੈ ਕਰ ਦੇਵੇਗੀ, ਉਹਨਾਂ ਦੇ ਜੀਵਨ ਵਿੱਚ ਉਜਾਲਾ ਹੀ ਉਜਾਲਾ ਕਰ ਦੇਵੇਗੀ। ਪਰ ਜੇ ਤੁਸੀਂ ਇਸ ਦਾ ਸਿੱਧਾ ਹੀ ਵਿਆਹ ਕਰਵਾ ਦਿੰਦੇ ਹੋ ਤਾਂ ਇੱਕ ਅੜਚਣ ਹੈ ਕਿ ਇਹ ਕੁਲ ਦਾ ਨਾਸ਼ ਵੀ ਕਰ ਸਕਦੀ ਹੈ, ਉਹ ਕੁਲ ਖਤਮ ਵੀ ਹੋ ਜਾਵੇਗੀ ਤੇ ਤੁਹਾਡਾ ਪਰਿਵਾਰ ਵੀ ਖਤਮ ਹੋ ਜਾਵੇਗਾ, ਅਜਿਹਾ ਇਸ ਦੀ ਕੁੰਡਲੀ ਵਿੱਚ ਲਿਖਿਆ ਹੈ। ਰਾਜੇ ਨੂੰ ਚਿੰਤਾ ਹੋਣ ਲੱਗੀ, ਸੋਚਣ ਲੱਗਾ ਕਿ ਕੀ ਕੀਤਾ ਜਾਵੇ। ਤਾਂ ਗੁਰੂ ਜੀ ਨੇ ਕਿਹਾ, ਇੱਕ ਬਹੁਤ ਆਸਾਨ ਜਿਹਾ ਉਪਾਅ ਹੈ। ਤੁਸੀਂ ਇੱਕ ਬੜੇ ਸਾਰੇ ਬਕਸੇ ਵਿੱਚ ਕੰਨਿਆ ਨੂੰ ਬਿਠਾ ਦੇਵੋ, ਹੀਰੇ ਜਵਾਹਰਤ ਤੇ ਸੋਨੇ ਦੇ ਗਹਿਣੇ ਰੱਖ ਦੇਵੋ ਤਾਂ ਕਿ ਇਸ ਦੇ ਜੀਵਨ ਵਿੱਚ ਦਿੱਕਤ ਨਾ ਆਵੇ, ਤੇ ਉਸ ਬਕਸੇ ਨੂੰ ਨਦੀ ਦੀ ਧਾਰਾ ਵਿੱਚ ਪ੍ਰਵਾਹਿਤ ਕਰ ਦੇਵੋ। ਸਵੈ ਇੱਛਾ ਨਾਲ ਜਿੱਥੇ ਇਹ ਬਕਸਾ ਜਿਸ ਦੇ ਕੋਲ ਪਹੁੰਚੇਗਾ, ਉਸ ਦੀ ਸ਼ਾਦੀ ਹੋਵੇਗੀ ਇਸ ਕੰਨਿਆ ਨਾਲ, ਉਸ ਦੇ ਜੀਵਨ ਵਿੱਚ ਉਜਾਲਾ ਹੀ ਉਜਾਲਾ ਹੋਵੇਗਾ। ਚਾਹੇ ਉਹ ਕੋਈ ਸਧਾਰਨ ਜਿਹਾ ਵਿਅਕਤੀ ਹੀ ਕਿਉਂ ਨਾ ਹੋਵੇ, ਉਹ ਰਾਜਾ ਮਹਾਰਾਜਾ ਬਣ ਜਾਵੇਗਾ। ਤੁਸੀਂ ਚਿੰਤਾ ਨਾ ਕਰੋ, ਮੇਰੀ ਗੱਲ 'ਤੇ ਭਰੋਸਾ ਕਰੋ। ਗੁਰੂ ਜੀ ਦੀ ਉਸ ਚਾਲ ਵਿੱਚ ਉਹ ਰਾਜਾ ਫਸ ਗਿਆ। ਰਾਜੇ ਨੇ ਕਿਹਾ, ਠੀਕ ਹੈ।
ਤੁਹਾਨੂੰ ਇੰਨਾ ਮੰਨਦੇ ਹਾਂ, ਜੇ ਤੁਸੀਂ ਕਹਿ ਰਹੇ ਹੋ ਤਾਂ ਤੁਹਾਡੀ ਗੱਲ ਮੰਨੀ ਜਾਵੇਗੀ। ਇੱਕ ਵੱਡੇ ਬਕਸੇ ਵਿੱਚ ਬਿਠਾਇਆ ਗਿਆ ਉਸ ਕੰਨਿਆ ਨੂੰ, ਪਰ ਉਹ ਕੰਨਿਆ ਨਹੀਂ ਚਾਹ ਰਹੀ ਸੀ, ਪਰ ਪਿਤਾ ਜੀ ਦਾ ਕਿਹਾ ਮੰਨਣਾ ਤਾਂ ਪਵੇਗਾ। ਇੱਕ ਨਦੀ ਵਿੱਚ ਉਸ ਨੂੰ ਪ੍ਰਵਾਹਿਤ ਕਰ ਦਿੱਤਾ ਗਿਆ। ਉਸ ਦੇ ਨਾਲ ਬਕਸੇ ਵਿੱਚ ਬਹੁਤ ਸਾਰੇ ਹੀਰੇ ਜਵਾਹਰਤ ਭਰ ਦਿੱਤੇ ਗਏ ਸਨ। ਭੱਜਦੇ ਹੋਏ ਗੁਰੂ ਜੀ ਪਹੁੰਚੇ ਆਪਣੇ ਸਕੂਲ ਵੱਲ ਕਿ ਆਉਣ ਵਾਲਾ ਹੈ ਬਕਸਾ। ਜਾ ਕੇ ਬੱਚਿਆਂ ਨੂੰ ਕਿਹਾ ਕਿ ਸੁਣੋ, ਅੱਜ ਛੁੱਟੀ ਹੈ, ਅੱਜ ਕੋਈ ਪੜ੍ਹਾਈ ਨਹੀਂ ਹੋਵੇਗੀ, ਸਾਰੇ ਨਦੀ ਦੇ ਕਿਨਾਰੇ ਪਹੁੰਚ ਜਾਵੋ। ਇੱਕ ਕੰਮ ਕਰਨਾ ਹੈ ਤੁਸੀਂ, ਇੱਕ ਬਕਸਾ ਵਹਿੰਦਾ ਹੋਇਆ ਆ ਰਿਹਾ ਹੈ, ਉਸ ਬਕਸੇ ਨੂੰ ਉਠਾ ਕੇ ਲਿਆਉਣਾ ਹੈ ਅਤੇ ਮੇਰੇ ਕਮਰੇ ਵਿੱਚ ਲਿਆ ਕੇ ਰੱਖ ਦੇਣਾ ਅਤੇ ਬਾਹਰ ਤੋਂ ਦਰਵਾਜ਼ਾ ਬੰਦ ਕਰ ਦੇਣਾ। ਮੈਂ ਚਾਹੇ ਲੱਖ ਚਿਲਾਵਾਂ ਪਰ ਦਰਵਾਜ਼ਾ ਨਾ ਖੋਲ੍ਹਣਾ। ਬੱਚਿਆਂ ਨੇ ਕਿਹਾ, ਠੀਕ ਹੈ ਗੁਰੂ ਜੀ, ਜੋ ਤੁਹਾਡੀ ਆਗਿਆ। ਬੱਚੇ ਖੁਸ਼ੀ ਨਾਲ ਪਹੁੰਚ ਗਏ ਨਦੀ ਕਿਨਾਰੇ। ਨਦੀ ਵਿੱਚ ਨਹਾਉਣ ਲੱਗੇ ਤੇ ਇੰਤਜ਼ਾਰ ਕਰਨ ਲੱਗੇ ਕਿ ਬਕਸਾ ਆ ਜਾਵੇ ਵਹਿੰਦਾ ਹੋਇਆ। ਪਰ ਕਹਿੰਦੇ ਹਨ ਕਿ ਜੋ ਸੰਜੋਗ ਹੈ, ਜੋਗ ਹੈ, ਉਸ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ। ਉਹ ਬਕਸਾ ਨਦੀ ਦੀ ਧਾਰ ਵਿੱਚ ਵਹਿੰਦਾ ਹੋਇਆ ਆ ਰਿਹਾ ਸੀ ਤੇ ਨਦੀ ਕਿਨਾਰੇ ਇੱਕ ਦੂਜੇ ਰਾਜ ਦਾ ਰਾਜਕੁਮਾਰ ਜੋ ਸੀ ਆਪਣੇ ਸਿਪਾਹੀਆਂ ਨਾਲ ਉੱਥੇ ਆਰਾਮ ਕਰ ਰਿਹਾ ਸੀ, ਹੱਥ ਮੂੰਹ ਧੋ ਰਿਹਾ ਸੀ, ਕਿਉਂਕਿ ਜੰਗਲ ਵਿੱਚ ਸ਼ਿਕਾਰ ਕਰਨ ਆਇਆ ਸੀ, ਥੱਕਿਆ ਹੋਇਆ ਸੀ। ਉਸਨੇ ਦੇਖਿਆ ਕਿ ਨਦੀ ਵਿੱਚ ਇੱਕ ਬਕਸਾ ਵਹਿੰਦਾ ਹੋਇਆ ਆ ਰਿਹਾ ਹੈ। ਉਸਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਦੇਖੋ ਜਾ ਕੇ। ਉਹ ਗਏ ਤੇ ਜਾ ਕੇ ਉਸ ਬਕਸੇ ਨੂੰ ਫੜ ਕੇ ਲੈ ਆਏ ਤੇ ਜਦੋਂ ਉਸ ਨੂੰ ਖੋਲ੍ਹਿਆ ਤਾਂ ਉਸ ਵਿੱਚੋਂ ਇੱਕ ਸੁੰਦਰ ਕੰਨਿਆ ਨਿਕਲੀ। ਰਾਜਕੁਮਾਰ ਉਸ ਨੂੰ ਦੇਖ ਕੇ ਚੌਂਕ ਗਿਆ। ਉਸਨੇ ਕਿਹਾ, ਦੇਵੀ, ਕੌਣ ਹੋ ਤੁਸੀਂ, ਇਸ ਹਾਲਤ ਵਿੱਚ ਕਿਵੇਂ? ਤਾਂ ਉਸ ਰਾਜਕੁਮਾਰੀ ਨੇ ਆਪਣੇ ਬਾਰੇ ਦੱਸਿਆ, ਸਾਰੀ ਗੱਲ ਦੱਸੀ ਕਿ ਉਸ ਨਾਲ ਕੀ ਕੀ ਹੋਇਆ। ਤਾਂ ਰਾਜਕੁਮਾਰ ਨੇ ਕਿਹਾ, ਹੁਣ ਕੀ ਕਰਨਾ ਹੈ? ਰਾਜਕੁਮਾਰੀ ਨੇ ਕਿਹਾ, ਪਿਤਾ ਜੀ ਨੇ ਆਗਿਆ ਦਿੱਤੀ ਸੀ, ਜਿੱਥੇ ਇਹ ਬਕਸਾ ਖੁੱਲ੍ਹ ਗਿਆ ਉੱਥੇ ਹੀ ਵਿਆਹ ਹੋਵੇਗਾ। ਤੁਸੀਂ ਮੇਰੇ ਨਾਲ ਵਿਆਹ ਕਰਾ ਲਵੋ, ਮੇਰਾ ਤਾਂ ਜੋ ਵੀ ਹੈ ਉਹ ਤੁਸੀਂ ਹੀ ਹੋ। ਰਾਜਕੁਮਾਰ ਨੇ ਉਹੀ ਹੀਰੇ ਦੀ ਅੰਗੂਠੀ ਪਹਿਨਾ ਦਿੱਤੀ, ਕਿਉਂਕਿ ਉਸ ਬਕਸੇ ਵਿੱਚ ਬਹੁਤ ਸਾਰੇ ਗਹਿਣੇ ਵੀ ਸਨ ਤੇ ਸੈਨਿਕਾਂ ਨੇ ਤਾੜੀਆਂ ਵਜਾ ਦਿੱਤੀਆਂ, ਵਿਆਹ ਹੋ ਗਿਆ। ਹੁਣ ਰਾਜਕੁਮਾਰ ਨੇ ਕਿਹਾ, ਖਾਲੀ ਬਕਸਾ ਨਦੀ 'ਚ ਵਾਪਸ ਨਹੀਂ ਛੱਡ ਸਕਦੇ, ਵਿੱਚ ਕੁਝ ਪਾ ਦਿੰਦੇ ਹਾਂ। ਤਾਂ ਉਸ ਵਿੱਚ ਕੁਝ ਪਾ ਦਿੱਤਾ ਗਿਆ ਤੇ ਉੱਧਰ ਨਦੀ ਕਿਨਾਰੇ ਜੋ ਬੱਚੇ ਸਨ ਉਹ ਇੰਤਜ਼ਾਰ ਕਰ ਰਹੇ ਸਨ ਕਿ ਗੁਰੂ ਜੀ ਦਾ ਆਦੇਸ਼ ਸੀ ਕਿ ਇੱਕ ਬਕਸਾ ਵਹਿੰਦਾ ਹੋਇਆ ਆਵੇਗਾ ਤੇ ਉਸੇ ਵਕਤ ਉਹਨਾਂ ਦੀ ਨਜ਼ਰ ਪਈ ਕਿ ਇੱਕ ਬਕਸਾ ਵਹਿੰਦਾ ਹੋਇਆ ਆ ਰਿਹਾ ਹੈ। ਬੜੀਆਂ ਕੋਸ਼ਿਸ਼ਾਂ ਤੋਂ ਬਾਅਦ ਉਸ ਬਕਸੇ ਨੂੰ ਨਦੀ ਵਿੱਚੋਂ ਕੱਢਿਆ, ਬਹੁਤ ਭਾਰੀ ਸੀ। 20-25 ਜੋ ਬੱਚੇ ਸਨ ਸਾਰੇ ਮਿਲ ਕੇ ਉਸ ਨੂੰ ਉਠਾਉਣ ਲੱਗੇ ਤੇ ਲਿਜਾ ਕੇ ਜਿਵੇਂ ਕਿਵੇਂ ਗੁਰੂ ਜੀ ਦੇ ਕਮਰੇ ਵਿੱਚ ਰੱਖ ਦਿੱਤਾ। ਗੁਰੂ ਜੀ ਨੇ ਆਦੇਸ਼ ਦਿੱਤਾ ਸੀ ਕਿ ਬਾਹਰ ਤੋਂ ਦਰਵਾਜ਼ਾ ਬੰਦ ਕਰ ਦੇਣਾ। ਦਰਵਾਜ਼ਾ ਬੰਦ ਕਰ ਦਿੱਤਾ ਗਿਆ। ਗੁਰੂ ਜੀ ਅੰਦਰ ਸਨ ਤੇ ਬੜੇ ਉਤਸ਼ਾਹਿਤ ਸਨ ਕਿ ਬਕਸਾ ਖੁੱਲ੍ਹੇਗਾ ਤੇ ਕੰਨਿਆ ਬਾਹਰ ਨਿਕਲੂਗੀ ਤੇ ਸ਼ਾਦੀ ਕਰ ਲਵਾਂਗਾ ਤੇ ਮੇਰਾ ਭਾਗ ਚਮਕ ਜਾਵੇਗਾ। ਬਿਨਾਂ ਦੇਰੀ ਕੀਤੇ ਉਹਨਾਂ ਨੇ ਬਕਸਾ ਖੋਲ੍ਹਿਆ ਤਾਂ ਅੰਦਰ ਜਿਉਂਦਾ ਭਾਲੂ ਸੀ।
ਉਹ ਰਾਜਕੁਮਾਰ ਜੰਗਲ ਵਿੱਚ ਸ਼ਿਕਾਰ 'ਤੇ ਆਇਆ ਸੀ ਤੇ ਉਸਨੇ ਇੱਕ ਜਿੰਦਾ ਭਾਲੂ ਪਕੜ ਲਿਆ ਸੀ। ਉਸਨੇ ਉਸੇ ਭਾਲੂ ਨੂੰ ਬਕਸੇ ਵਿੱਚ ਬੰਦ ਕਰ ਦਿੱਤਾ ਸੀ। ਜਿਵੇਂ ਹੀ ਬਕਸਾ ਖੁੱਲ੍ਹਿਆ, ਜਿਉਂਦਾ ਭਾਲੂ ਬਾਹਰ ਨਿਕਲਿਆ। ਉਹ ਅੰਦਰ ਬੰਦ ਪਰੇਸ਼ਾਨ ਹੋਇਆ ਹੋਇਆ ਸੀ। ਉਹ ਗੁਰੂ ਜੀ 'ਤੇ ਹਮਲਾ ਕਰਨ ਲੱਗਾ। ਗੁਰੂ ਜੀ ਚਿੱਲਾਉਣ ਲੱਗੇ, "ਬਚਾਓ, ਬਚਾਓ!" ਜੋ ਬੱਚੇ ਸੀ, ਉਹਨਾਂ ਨੂੰ ਗੁਰੂ ਜੀ ਦੀ ਆਵਾਜ਼ ਆ ਰਹੀ ਸੀ, "ਬਚਾਓ, ਬਚਾਓ।" ਪਰ ਉਹਨਾਂ ਨੂੰ ਪਤਾ ਸੀ ਕਿ ਗੁਰੂ ਜੀ ਨੇ ਕਿਹਾ ਸੀ, ਕਿੰਨਾ ਵੀ ਚੀਕਾਂ ਚਿੱਲਾਵਾਂ, ਦਰਵਾਜ਼ਾ ਨਾ ਖੋਲ੍ਹਣਾ। ਇੱਕ ਲੜਕੇ ਨੇ ਸੋਚਿਆ ਕਿ ਖੋਲ੍ਹ ਦਿੰਦਾ ਹਾਂ, ਤਾਂ ਦੂਸਰੇ ਬੱਚੇ ਨੇ ਮਨ੍ਹਾ ਕਰ ਦਿੱਤਾ, ਉਸ ਨੂੰ ਝਿੜਕ ਦਿੱਤਾ ਕਿ ਗੁਰੂ ਜੀ ਦਾ ਆਦੇਸ਼ ਹੈ ਕਿ ਦਰਵਾਜ਼ਾ ਨਹੀਂ ਖੋਲ੍ਹਣਾ। ਸਾਰੇ ਬੱਚੇ ਚੁੱਪਚਾਪ ਰਹੇ ਬਾਹਰ ਹੀ। ਅੰਦਰ ਜੋ ਭਾਲੂ ਸੀ, ਉਹ ਗੁਰੂ ਜੀ 'ਤੇ ਹਮਲਾ ਕਰਨ ਲੱਗਿਆ ਤਾਂ ਗੁਰੂ ਜੀ ਨੂੰ ਲੱਗਿਆ ਕਿ ਹੁਣ ਤਾਂ ਜਾਨ ਜਾਣ ਵਾਲੀ ਹੈ, ਤਾਂ ਉਹਨਾਂ ਨੇ ਇੱਕ ਚੌਕ ਉਠਾਇਆ ਤੇ ਬਲੈਕ ਬੋਰਡ 'ਤੇ ਲਿਖਿਆ ਕਿ ਰਾਜਕੁਮਾਰ ਤੱਕ ਰਾਜ ਕੰਨਿਆ ਪਹੁੰਚ ਗਈ, ਜੋ ਉਸ ਦਾ ਭਾਗ ਸੀ, ਜੋ ਲਿਖਿਆ ਹੋਇਆ ਸੀ ਉਸ ਦੀ ਸ਼ਾਦੀ ਜਿਸ ਨਾਲ ਹੋਵੇਗੀ। ਉਹ ਰਾਜੇ ਤੋਂ ਮਹਾਰਾਜਾ ਬਣ ਜਾਵੇਗਾ ਤੇ ਮਹਾਰਾਜੇ ਤੋਂ ਸਮਰਾਟ ਬਣੇਗਾ। ਉਹ ਪਹੁੰਚ ਗਈ ਅਤੇ ਗੁਰੂ ਨੂੰ ਭਾਲੂ ਖਾ ਗਿਆ, ਜਾਣੀ ਕਿ ਮੇਰੀ ਇੱਛਾ ਦਾ ਨਾਸ਼ ਹੋ ਗਿਆ ਤੇ ਰੱਬ ਦੀ ਇੱਛਾ ਪ੍ਰਬਲ ਰਹੀ, ਜੋ ਰੱਬ ਨੇ ਉਸ ਦੀ ਭਾਗ ਵਿੱਚ ਲਿਖਿਆ ਹੋਇਆ ਸੀ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਜੀਵਨ ਵਿੱਚ ਜੋ ਹੋਣਾ ਹੈ, ਉਹ ਹੋ ਕੇ ਰਹੇਗਾ। ਦੂਜੀ ਗੱਲ ਇਹ ਸਿਖਾਉਂਦੀ ਹੈ, ਜੇਕਰ ਤੁਹਾਡੀਆਂ ਬੁਰਾਈਆਂ ਤੁਹਾਡੇ 'ਤੇ ਭਾਰੀ ਹੋ ਗਈਆਂ ਤਾਂ ਤੁਹਾਡਾ ਅੰਤ ਨਿਸ਼ਚਿਤ ਹੈ। ਇਸ ਲਈ ਬੁਰਾਈਆਂ ਨੂੰ ਆਪਣੇ ਉੱਪਰ ਕਦੇ ਵੀ ਭਾਰੀ ਨਾ ਹੋਣ ਦੇਵੋ। ਧੰਨਵਾਦ।